ਵਾਲੇ ਮੁੰਡਿਆਂ ਦਾ ਜਿਹੜਾ ਉਹ ਮੁੱਢ ਤੋਂ ਨਾਮ ਰੁਪਈਆ ਬਾਈ ਆਸਟ੍ਰੇਲੀਆ ਤੋਂ ਮੋਨੇ ਤਾਂ ਉਹਨਾਂ ਵੱਲੋਂ ਵੀ 100 ਰੁਪਈਆ ਪੈਂਦਾ ਹੋਇਆ ਤੇ 500 ਰੁਪਈਆ ਗੁਰਪ੍ਰੀਤ ਵਾਲੇ ਮੁੰਡੇ ਉਹਨਾਂ ਵੱਲੋਂ, ਧੰਨਵਾਦ ਹੈ।
ਮੁਬਾਰਕ ਦਾ ਨੌਜਵਾਨ ਜਸਵਿੰਦਰ ਕਹਿੰਦੇ ਅੱਜ
ਉਹ ਧੰਨਵਾਦ ਹੈ ਉਸ ਪਰਿਵਾਰਾਂ ਦਾ, ਧੰਨਵਾਦ ਹੈ ਵੱਡੇ ਬਾਈ ਹੋਰਾਂ ਦਾ। ਪਹਿਲੀਆਂ ਦੇ ਵਿੱਚੋਂ ਬਖਸ਼ਦੇ ਆ ਰਹੇ ਨੇ। ਮੈਂ ਵੀ ਸੁਪਰ ਫਾਈਨਲ ਦੀ ਪਹਿਲੀ ਕਬੱਡੀ, ਇਹ ਗੁਰਪ੍ਰੀਤ ਵਰੇ ਸਾਹਿਬ ਦੀ ਧਰਤੀ ਦਾ ਮੁੰਡਾ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵੱਧ ਚੁੱਕਿਆ ਹੈ। ਅੱਜ ਬੱਲੇ ਬੱਲੇ ਹੋ ਰਹੀ ਹੈ, ਅੱਜ ਧਮਕ ਕਹਿੰਦੇ ਸੰਗਤ ਕਲਾਂ ਦੀ, ਆਓ ਦੁਨੀਆ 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 ਦੇਖੇਗੀ। ਇਹ ਪੁਆਇੰਟ ਰੇਡਰ ਦੇ ਖਾਤੇ ਡਿੱਗਿਆ, ਪੁਆਇੰਟ ਜਾਫੀ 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 ਦੇ ਹਿੱਸੇ ਆਇਆ ਹੈ, ਜਾਫੀ ਦੇ ਹਿੱਸੇ ਆਇਆ ਹੈ। ਇਹ ਕੀਪੇ ਨੇ ਜੱਫਾ ਲਾ ਕੇ ਅੰਕਾਂ ਦੇ ਵਿੱਚ ਵਾਧੇ ਕੀਤੇ ਆ। ਨਿੱਕਿਆ ਚੱਕ ਲਾ ਬਾਈ ਕੋ।
ਗੱਲਾਂ ਟਿਕਾਣੇ ਲੱਗਣਗੀਆਂ, ਪਰ ਪਿਆਰ ਦੀ ਖੇਡ ਆ ਪਿਆਰ ਨਾਲ। ਸੰਗਤ ਵਾਲਿਓ ਮੁਬਾਰਕਾਂ ਮੁੰਡਿਓ, ਮੇਲਾ ਕਹਿੰਦੇ ਐਨ ਚੋਟੀ ਦਾ। ਪਰ ਦੇਖੋ ਕਿਤੇ ਗੁਰਪ੍ਰੀਤ ਦੇ ਜ਼ਿਆਦੇ ਨਾ ਹੋਵੇ, ਅੜ ਥੱਕ ਹੀ ਜਾਂਦਾ ਹੈ।
ਕਰਕੇ ਗਰਾਊਂਡ ਤੋਂ ਬਾਹਰ ਹੋ ਜਾਓ। ਜਿਹਦਾ ਕੋਈ ਸ਼ਕਤੀ ਵਾਟਰ ਵਗੈਰਾ ਉਹ ਵੀ ਗਰਾਊਂਡ ਚੋਂ ਬਾਹਰ ਹੋ ਜਾਓ। ਹੱਥ ਬੰਨ੍ਹ ਕੇ, ਕੋਈ ਮੈਚ ਰਹਿ ਗਿਆ ਆਪਣੇ ਕੋਲ, ਇਹਦਾ ਸਵਾਦ ਲੈ ਲਈਏ ਹੁਣ ਆਪਾਂ।
ਧੰਨਵਾਦ ਹੈ। ਉਹ ਵਿੱਕੀ ਕਹਿੰਦੇ ਚਾਂਦਪੁਰੀਆ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਆਹ ਚੋਟੀ ਦਾ ਮੁਕਾਬਲਾ ਚੱਲਦਾ ਹੈ। ਉਹ ਵੱਡੀ ਧਰਤੀ ਮੇਰੇ ਮਿੱਤਰੋ। ਆਹ ਸਾਹਮਣੇ ਕਹਿੰਦੇ ਵਿੱਕੀ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਹੈਪੀ ਕਹਿੰਦੇ ਕੜਿਆਲ ਪਿੰਡ ਦਾ, ਬਾਹਰ ਕਹਿੰਦੇ ਫੂਲੇ ਵਰਗੇ। ਇਹ ਅੱਜ ਦੇ ਟਾਈਮਾਂ ਦੇ ਚੋਟੀ ਦੇ, ਚੋਟੀ ਦੇ, ਚੋਟੀ ਦੇ। ਉਹ ਵਿੱਕੀ ਭੱਜ ਗਿਆ। ਉਹ ਸੁਨੀਲ
ਚੱਕ, ਉਹ ਸੁਨੀਲ ਆ ਗਿਆ। ਇਹ ਧਮਤਾਨ ਸਾਹਿਬ ਦੀ ਧਰਤੀ ਦਾ ਨੌਜਵਾਨ ਆਹ ਕਬੱਡੀ ਪਾਉਂਦਾ ਹੋਇਆ। ਤਾਰ ਆਸਟ੍ਰੇਲੀਆ ਵਾਲਾ ਕਹਿੰਦਾ ਵੀ ਫੂਲਾ ਤੇ ਚਿਰਾਗ ਦੀ ਨੇ ਇਹ ਪਹਿਲਾ ਜੱਫਾ ਲਾਉਣ ਗਏ ਨੇ। 2100 ਹੋਰ, 2100 ਹੋਰ। ਉਹ ਬੱਲੇ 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 ਬੱਲੇ। ਆ ਲੈ ਮਈਆਂ ਵਾਲੇ ਦੇ ਚਿਰਾਗ ਪੁੱਛ ਰਿਹਾ ਬਾਈ, ਪਹੁੰਚਦਾ ਕਰਦੇ ਤਾਰ ਵੱਲੇ 2100 ਪਹੁੰਚਦਾ ਕਰਦੇ। ਆ ਕਬੱਡੀ ਕਦੋਂ
ਉਹ ਸਾਹਮਣੇ ਕਹਿੰਦੇ ਤਜਰਬਾ ਮੇਰੇ ਮਿੱਤਰੋ, ਇਹ ਕਬੱਡੀ ਆ, ਇਹ ਕਬੱਡੀ ਦੀ ਯੂਨੀਵਰਸਿਟੀ ਆ ਗਗਨ ਕਹਿੰਦੇ, ਉਹ ਚੋਗੇ ਵਾਲੀ ਆ। ਇਧਰ ਕਹਿੰਦੇ ਫੱਜਰ ਆਇਆ ਹੋਇਆ, ਉਹ ਟਰੋਲੀ ਵਾਲੇ ਭਰਾਵਾ ਧੰਨਵਾਦ। ਉਹ ਕਹਿੰਦੇ ਗਗਨ ਭੱਜ ਗਿਆ ਮੇਰੇ ਮਿੱਤਰੋ। ਓਏ ਗੁਰਪ੍ਰੀਤ ਪਾ ਗਿਆ।
ਚੱਕ, ਆਓ ਹੌਸਲੇ ਬੁਲੰਦ ਹੈ ਇਹ ਬੱਬਰ ਸ਼ੇਰਾਂ ਦੇ, ਹੌਸਲੇ ਬੁਲੰਦ ਹੈ ਉਹ ਬੱਬਰ ਸ਼ੇਰਾਂ ਦੇ। ਕੌਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਇਹ ਕੌਣ? ਇਹ ਗੁਰਪ੍ਰੀਤ, ਗੁਰਪ੍ਰੀਤ। ਪਰ ਪੁਆਇੰਟ ਧਾਵੀ ਦੇ ਖਾਤੇ
ਆਏ। ਕਹਿੰਦੇ ਰੇਡਰ ਦੇ ਹਿੱਸੇ। ਉਧਰ ਕਹਿੰਦੇ 5 ਫਰਵਰੀ ਦੇ ਵਿੱਚ ਕਹਿੰਦੇ ਉਹ ਟੈਸਟਾਂ ਨੂੰ ਦੁੱਖ ਦੁੱਖ ਦਿੱਤੇ ਜਾਣਗੇ। ਉਹ 5 ਫਰਵਰੀ ਉਹ ਦੁੱਖ ਦੁੱਖ ਦਿੱਤੇ ਜਾਣਗੇ। ਆਹ ਟੀਮਾਂ ਦੇ ਲਈ ਵੱਡਾ ਜੋੜ ਕਹਿੰਦੇ ਇਹ ਫੰਜਰ ਦਾ ਵੀ ਲੱਗਾ ਮੇਰੇ ਮਿੱਤਰੋ। ਡੋਲੀ ਵਾਲੇ ਧੰਨਵਾਦ ਆ ਬਾਈਆਂ ਨੇ, ਪਰਮਾਤਮਾ ਚੜ੍ਹਦੀ ਕਲਾ ਰੱਖੇ। ਤਾਂ ਜਿਹਦੇ ਫੱਜਰ ਬਾਹਰ ਆ ਕੇ ਬਹਿ ਗਿਆ ਵੀ ਉਹ ਵੀ ਸਾਡੇ ਨੇ, ਉਹ ਵੀ ਸਾਡੇ ਨੇ। ਗੁਰਦੀਪ ਸਿੰਘ ਜੀ ਧੰਨਵਾਦ ਹੈ। ਅਮਰੀਕਾ ਤੋਂ ਕਹਿੰਦੇ ਗੱਲਾਂ ਚੱਲੀਆਂ ਨੇ, ਵੱਡੇ ਪਿਆਰ, ਵੱਡੇ ਸਤਿਕਾਰ, ਤਾਂ ਹੀ ਤੇ ਆਖਿਆ ਕਿ ਬਾਬਾ ਕਮਾਲੂ ਜੀ ਨੂੰ ਸਤਿਕਾਰ ਦੇਣਾ ਹੈ। ਅੱਜ ਵੀ ਉਹ ਟਾਈਮ ਚੇਤੇ, ਉੱਥੋਂ ਬੁਲਾ ਕੇ ਇੱਥੇ ਸਨਮਾਨ ਦਿੱਤੇ ਗਏ। ਬੀਬੀ ਸਾਹਿਬ ਬੇਸ਼ੱਕ ਕਹਿੰਦੇ ਅਮਰੀਕਾ ਦੇ ਵਿੱਚ ਰਹਿਣ ਬਸੇਰੇ ਨੇ, ਪਰ ਇਹ ਧਰਤੀ ਕਿੱਥੇ ਵੜ ਚੋਂ ਨਿਕਲਦੀ ਹੈ।
ਚੱਕ, ਚੱਕ, ਚੱਕ। ਆਓ ਧਨੌਂਦਧਾਰ ਸਾਹਿਬ ਦੀ ਧਰਤੀ ਦੇ ਸਰੀਰ ਨੂੰ ਜੱਫਾ, ਜੱਫਾ, ਜੱਫਾ। ਆਓ ਲੱਗ ਗਿਆ, ਲੱਗ ਗਿਆ, ਲੱਗ ਗਿਆ। ਇਹ ਕੌਣ ਹੈ ਦੇ ਵਿੱਚੋਂ ਅੱਜ ਦੇ ਕਹਿੰਦੇ ਤੁੰਨ ਤੁੰਨ ਜੱਫੇ ਲਾਏ ਆ। ਇਹ ਮਾੜੀ ਪਿੰਡ ਦਾ ਲੱਖਾ। ਆਓ ਲੱਗ ਗਿਆ। ਗਗਨ ਜੋਗੇ ਵਾਲੇ ਦੀਆਂ ਤਿੰਨ ਕਬੱਡੀਆਂ। ਰੇਸ਼ਮ ਚਾਹਲ ਵੱਲੋਂ 1000 ਲੱਗਿਆ ਹੋਇਆ।
ਆਹ ਸਾਹਮਣੇ ਰੇਡ ਪੈ ਗਈ ਹੈ ਮੇਰੇ ਮਿੱਤਰੋ। ਕਹਿੰਦੇ ਹਾਕਮ ਸਿੰਘ ਜੀ, ਕਹਿੰਦੇ ਸਰਦਾਰ ਨਛੱਤਰ ਸਿੰਘ ਜੀ। ਉਹ ਟੀਮ ਦੇਵੀ ਦਿਆਲ ਦੇ ਕਹਿੰਦੇ, ਆਹ ਦੇਵੀ ਦਿਆਲ ਵਰਗੇ ਖੇਡੇ, ਇਕੱਠੇ ਖੇਡੇ, ਤੇ ਦੁਨੀਆ ਦੇ ਵਿੱਚ ਗੱਲਾਂ ਹੋਈਆਂ ਨੇ। ਆਓ ਦਿਲੋਂ ਧੰਨਵਾਦ ਹੈ। ਆਓ ਕਹਿੰਦੇ ਪੰਗਾ ਬਾਈ ਖੜਾ, ਵਿਨੀਪੈਗ ਦੇ ਵਿੱਚ ਰਹਿਣ ਬਸੇਰੇ ਨੇ ਯਾਰੀ ਕਹਿੰਦੇ ਮਿੱਠੂ ਬਰਾੜ ਦੇ ਨਾਲ। ਡੀਪੀ ਸਾਹਿਬ ਅਮਰੀਕਿਓਂ ਆਏ ਹੋਏ ਨੇ। ਵਰਿੰਦਰ ਕਹਿੰਦੇ ਰੇਡਾਂ ਪੈਂਦੀਆਂ, ਆਓ ਜੱਫੇ ਲੱਗਦੇ ਮੇਰੇ ਮਿੱਤਰੋ। ਅੱਜ ਦੇ ਦਿਨ ਦਾ ਕਹਿੰਦੇ ਫਾਈਨਲ ਹੈ ਇਹ ਚੋਟੀ ਦਾ ਮੇਰੇ ਮਿੱਤਰੋ। ਇਹ ਕੌਣ? ਇਹ ਕਹਿੰਦੇ ਗੁਰਪ੍ਰੀਤ। ਇਹ ਪਹਿਲਾਂ ਕਹਿੰਦਾ ਲੱਖਿਆ ਖਾਲੀ ਫੜਿਆ ਜਾਣਾ, ਉਹ ਖਾਲੀ ਪਿਸਤੌਲ ਨਾਲ। ਜਸਵਿੰਦਰ, ਜਸਵਿੰਦਰ।
ਇਹ ਚੱਕ, ਇਹ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਜਾਗਪੁਰੀਆ ਵਿੱਕੀ ਆ ਗਿਆ। ਉਧਰ ਜੀਐਸ ਬੱਬੂ ਵੱਡੇ ਮਾਨ, ਪਰ ਇਧਰਲੇ ਪਾਸੇ ਹਾਂ ਅੰਕ ਜਾਗਪੁਰੀਆ ਵਿੱਕੀ ਨੇ ਆਪਣੇ ਖਾਤੇ ਪਾ ਲਿਆ।
ਵਿੱਕੀ ਨੇ ਨੰਬਰ ਜੋੜ ਦਿੱਤਾ ਹੈ। ਇਧਰ ਕਹਿੰਦੇ ਵੀਰ ਬੈਠੇ, ਮੁੰਡੇ ਬੈਠੇ ਆ ਸਾਰੇ ਪ੍ਰਬੰਧਕ। ਕਹਿੰਦੇ ਗਰਾਊਂਡ 'ਚ ਉਹ ਜੇ ਕੋਈ ਪੁੱਛੇ ਬਿਨਾਂ ਵੜ ਗਿਆ, ਇਹ ਕਾਹਦਾ ਸਾਡਾ ਮੇਲਾ ਹੈ? ਇਹ ਮੁੰਡੇ ਕਮੇਟੀ ਵਾਲੇ ਕਹਿੰਦੇ ਵੀ ਕਾਹਦਾ ਸਾਡਾ ਮੇਲਾ ਹੈ? ਕਹਿੰਦੇ ਕੋਈ ਪ੍ਰਧਾਨ ਨਹੀਂ, ਇਹ ਸਾਰੇ ਪ੍ਰਧਾਨ ਨੇ। ਇਹ ਕਈ ਕਹਿਣਗੇ ਮੈਂ ਆਹ ਕਰ ਦੂੰ, ਮੈਂ ਆਹ ਕਰ ਦੂੰ, ਮੈਂ ਆਹ ਕਰ ਦੂੰ, ਮੈਂ ਆਹ ਕਰ ਦੂੰ, ਪਰ ਪ੍ਰਬੰਧਕਾਂ ਦਾ ਦਿਲੋਂ ਧੰਨਵਾਦ ਹੈ। ਮੁੰਡੇ ਕਹਿੰਦੇ ਜਸਵਿੰਦਰ।
ਏ ਚੱਕ, ਚੱਕ, ਚੱਕ ਗੜਬੇ ਵਾਲਿਓ, ਪੁਆਇੰਟ ਜਿਹੜਾ ਧਾਵੀ ਦੇ ਖਾਤੇ। ਓ ਬੱਲੇ ਬੱਲੇ, ਕਿ ਟਾਹਲੀਆਂ ਦੇ ਪੱਤ ਝਾੜਦਾ ਜਾਂਦਾ ਭਾਰ ਨਹੀਂ ਪਤਲੀਏ ਨਾਰੇ, ਓ ਟਾਹਲੀਆਂ ਦੇ ਪੱਤ ਝਾੜਦਾ।
ਸਾਰਾ ਦੇ ਲੱਖੀ ਹੋਣੀਂ ਕਹਿੰਦੇ ਵੀ ਇਹ ਚਿਰਾਗ ਜੱਫਾ ਲਾ ਕੇ ਤੇ ਮਨਸੂਬ ਪਾ ਜਾਵੇਗਾ। ਆਓ ਕਹਿੰਦੇ ਗੁਰਪ੍ਰੀਤ ਦੀ ਕਬੱਡੀ ਪਾ ਰਹੀ ਆ। ਚਾਰੇ ਕਹਿੰਦੇ ਤਿਆਰ ਨੇ। ਆਓ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ। ਜਸਵਿੰਦਰ ਆ ਫੇਰ।
ਓ ਚੱਕ, ਉਧਰਲੇ ਪਾਸੇ ਪੁਆਇੰਟ ਗਿਆ ਗੁਰਪ੍ਰੀਤ ਦੇ ਖਾਤੇ। ਬੱਲੇ ਬੱਲੇ ਹੋਈ ਜਾਂਦੀ ਆ। ਆਣ ਕਦੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਮੁਕਾਬਲਾ ਆ। ਕੌਣ ਹੈ ਇਹ? ਜਾਗਪੁਰ ਦੀ ਧਰਤੀ।
ਇਹ ਵਿੱਕੀ ਆ, ਵਿੱਕੀ ਆ, ਵਿੱਕੀ ਆ, ਵਿੱਕੀ ਆ, ਵਿੱਕੀ ਆ, ਵਿੱਕੀ ਆ। ਉਧਰ ਕਹਿੰਦੇ ਕੁਲਦੀਪ ਜੀ ਸਾਡੇ PRTC ਤੋਂ ਵੀਰ ਨੇ, ਬੜੇ ਪਿਆਰ ਤੇ ਸਤਿਕਾਰ ਨੇ। ਕੁਲਦੀਪ ਸਿੰਘ ਜੀ PRTC ਤੋਂ ਬੜੇ ਪਿਆਰ। ਆਓ ਸਾਹਮਣੇ ਵਿੱਕੀ ਭੱਜ ਗਿਆ ਮੇਰੇ ਮਿੱਤਰੋ। ਆਓ ਚੋਟੀ ਦਾ ਮੁਕਾਬਲਾ। ਓਏ ਸੁਨੀਲ ਆ ਗਿਆ।
ਚੱਕ, ਅੱਜ ਤੇ ਕਹਿੰਦੇ ਗੁਰਪ੍ਰੀਤ ਔਰ ਮੇਲਾ ਬਣ ਗਿਆ, ਮੇਲਾ ਬਣ ਗਿਆ, ਓ ਮੇਲਾ ਬਣ ਗਿਆ। ਉਧਰਲੇ ਪਾਸੇ ਤਾਰ ਆਸਟ੍ਰੇਲੀਆ, ਜਾਫੀ ਜਿਹੜਾ ਮਰਜ਼ੀ ਜੱਫਾ ਲਾਵੇ, 500 ਹੋਣਾ, 500 ਹੋਣਾ। ਉਹ ਬੱਲੇ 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 ਹੋ ਗਈ। ਪੁਆਇੰਟ ਧਾਵੀ ਦੇ ਖਾਤੇ।
ਆਓ ਸਾਹਮਣੇ ਕਹਿੰਦੇ ਗਗਨ ਦੀ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਉਹ ਦੌਰ ਹੈ ਕਹਿੰਦੇ ਮੁੰਡੇ ਦਾ ਕਿ ਜਿਨ੍ਹਾਂ ਨੇ ਦੌਰ ਚਲਾਏ ਉਹਨਾਂ ਦੇ ਦੌਰ ਨਹੀਂ ਜਾਂਦੇ, ਉਹ ਜਿਨ੍ਹਾਂ ਨੇ ਦੌਰ ਚਲਾਏ ਉਹਨਾਂ ਦੇ ਦੌਰ ਨਹੀਂ ਜਾਂਦੇ। ਇਹ ਕਹਿੰਦੇ ਗਗਨ ਜੋਗੇ ਵਾਲੀ ਆ ਮੇਰੇ ਮਿੱਤਰੋ। ਇਹ ਤਜਰਬਾ ਕਹਿੰਦੇ ਕਬੱਡੀ ਦਾ। ਉਹ ਅਗਲੀ ਰੇਡ ਆਹ ਗੁਰਪ੍ਰੀਤ ਤੁਰ ਪਿਆ ਕਿ ਰੁਤਬਾ ਤੇ ਦੇਖ ਪਤੰਦਰ ਦਾ, ਜਿਵੇਂ ਤੋਏ ਕੋ ਡਾਕੂ ਚੰਬਲ ਦਾ, ਕਿ ਕੁਝ ਨਹੀਂ ਲੰਘਾਤਾ ਪੁਲਾਂ ਥੱਲੋਂ, ਇਹ ਤੇ ਟਾਈਮ ਜਾਣਦਾ।
ਚੱਕ। ਅੱਜ ਤੇ ਕਹਿੰਦੇ ਬੱਲੇ ਬੱਲੇ, ਆਓ ਸੰਗਤ ਕਲਾਂ ਦੇ ਵਿੱਚ, ਓ ਬੱਲੇ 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 ਬੱਲੇ। ਅੱਜ ਤੇ ਕਹਿੰਦੇ ਬੱਲੇ ਬੱਲੇ ਆਏ, ਕੱਲ੍ਹ ਨੂੰ ਤੌਲੇ ਦੌਲਾ ਗਿੱਦੜਬਾਹਾ ਦੇ ਲੱਗ ਗਿਆ, ਕੱਲ੍ਹ ਨੂੰ ਉੱਥੇ ਰੌਣਕਾਂ ਲੱਗਣਗੀਆਂ। ਅੱਜ ਕਹਿੰਦੇ ਇੱਥੇ ਜਾਗਪੁਰੀ ਆ ਗਿਆ ਪੀਕਿਆ ਮੈਚ।
ਆਓ ਸਾਹਮਣੇ ਕਹਿੰਦੇ ਲੁਧਿਆਣੇ ਵਾਲਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਦੁਨੀਆ ਟਿਕੀ ਖੜੀ ਆ, ਖਿੱਚ ਚਾਹੀਦੀ ਆ। ਇਹ ਮੇਲਾ ਚੋਟੀ ਦਾ, ਚੋਟੀ ਦਾ, ਉਹ ਮੇਲਾ ਚੋਟੀ ਦਾ ਚੱਲਦਾ ਮੇਰੇ ਮਿੱਤਰੋ। ਲੋਕਾਂ ਨੂੰ ਕਹਿਣਾ ਪੈਣਾ ਵੀ ਮੈਚ ਸਮਾਪਤ ਨੇ, ਚਲੇ ਜਾਓ, ਸੇਫ ਜਾਇਓ। ਆਹ ਗੱਡੀਆਂ ਮੋਟਰਸਾਈਕਲ ਜਿੱਥੇ ਜਿੱਥੇ ਪਾਰਕ ਕੀਤੇ ਨੇ, ਉਹ ਸੇਫ ਕੱਢਿਓ। ਸਾਰਿਆਂ ਨੂੰ ਬੇਨਤੀ ਹੈ। ਸੰਧੂ ਬਾਊਂਸਰ ਗਰੁੱਪ ਦਾ ਧੰਨਵਾਦ, ਸੰਗਤ ਕਲਾਂ ਦੀ ਕਮੇਟੀ ਨੂੰ ਮੁਬਾਰਕਾਂ ਨੇ, ਉਹ ਪਿੰਡ ਨੂੰ ਮੁਬਾਰਕਾਂ ਨੇ, ਇਲਾਕੇ ਨੂੰ ਮੁਬਾਰਕਾਂ ਨੇ। ਉਹ ਵੱਡੇ ਬਾਈ ਗਗਨ ਆ ਗਿਆ।
ਉਧਰ ਗੁਰੂ ਨਾਨਕ ਮੈਡੀਕਲ ਸਟੋਰ, ਵੱਡੇ ਮਾਣ ਵੱਡੇ ਪਿਆਰ। ਆ ਕਹਿੰਦੇ ਰੇਸ਼ਮ ਚਾਹਲ ਵੱਲੋਂ 1000 ਲੱਗਿਆ ਤਿੰਨ ਕੌਡੀਆਂ ਤੇ। ਉਹ ਤੀਜੀ ਪੈ ਗਈ ਗਗਨ ਜੋਗੇ ਵਾਲੀਏ ਦੀ, ਉਹ ਤੀਜੀ ਪੈ ਗਈ ਜੋਗੇ ਵਾਲੀਏ ਗਗਨ ਦੀ ਕਬੱਡੀ। ਇਹ ਕਹਿੰਦੇ ਤਜਰਬਾ ਬਹੁਤ ਵੱਡਾ ਖਿਡਾਰੀ ਨੂੰ, ਮਿਹਨਤ ਬੋਲਦੀ ਹੈ। ਆਓ ਹੈਪੀ ਤੇ ਜੋਗੇ ਵਾਲੀਆ ਗਗਨ, ਪੁਆਇੰਟ ਧਾਵੀ ਦਾ, 3000 ਨਹੀਂ, 1000, ਤਿੰਨ ਕੌਡੀਆਂ ਮੁਕੰਮਲ। ਰੇਸ਼ਮ ਚਾਹਲ ਵੱਲੋਂ ਜੋਗੇ ਵਾਲੀਏ ਗਗਨ ਦੇ ਲਈ ਪੁੱਜਦੀਆਂ ਹੋ ਜਾਣ। ਰੇਡ ਪੈ ਗਈ ਮਿੱਤਰਾ।
ਆਓ ਰੇਡ ਪੈ ਗਈ ਹੈ। ਕਲੱਬ ਵਾਲੇ ਬੰਦੇ ਮੁੰਡੇ ਕਹਿੰਦੇ ਵੀ ਸੰਗਤ ਦਾ ਧੰਨਵਾਦ ਹੈ, ਦਰਸ਼ਕਾਂ ਦਾ ਧੰਨਵਾਦ ਹੈ। ਉਹ ਤੁਸੀਂ ਬਾਹਲਾ ਬਾਹਲਾ ਸਾਥ ਦਿੱਤਾ ਤੁਹਾਡਾ ਸਾਡਾ। ਅਸੀਂ ਦਰਸ਼ਕਾਂ ਦਾ ਧੰਨਵਾਦ ਕਲੱਬ ਵੱਲੋਂ।
ਉਧਰਲੇ ਪਾਸੇ ਕਲੱਬ ਵਾਲੇ ਕਹਿੰਦੇ ਵੀ 1, 2, 3 ਜਾਂ 4, 5 ਦਿਨਾਂ ਦੇ ਵਿੱਚ ਹਿਸਾਬ ਲੈ ਕੇ ਟੂਰਨਾਮੈਂਟ ਦਾ ਕੰਧਾਂ ਤੇ ਚਮਕਾ ਦਿੱਤਾ ਜਾਊ।
ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ, ਪਾਣੀ ਦਾ ਪਾਣੀ ਓਏ। ਇਹ ਆਈ ਵੀ 20 ਇੱਥੇ ਲੱਗ ਗਿਆ, 25 ਇੱਥੇ ਲੱਗ ਗਿਆ ਤੇ ਆਹ 50 ਪਤਾ ਨਹੀਂ ਕਿੱਥੇ ਲੱਗ ਗਿਆ। ਏਦਾਂ ਦੀ ਗੱਲ ਨਹੀਂ ਹੋਣੀ। ਔਰ ਜਿਹੜੇ ਲੱਗੇ ਉਹ ਲਿਖ ਕੇ ਹਿਸਾਬ ਕਿਤਾਬ ਦੇ ਦਿੱਤਾ ਜਾਵੇਗਾ।
ਉਧਰ ਸੁਖਜਿੰਦਰ ਦੇ ਵੱਲੋਂ ਵੱਡੇ ਮਾਣ ਭੁਗਤਾਨ।
ਦਰਸ਼ਕਾਂ ਦਾ ਫੇਰ ਪ੍ਰਬੰਧ ਕਹਿੰਦੇ ਵੀ ਧੰਨਵਾਦ ਹੈ ਦਰਸ਼ਕ ਵੀਰਾਂ ਦਾ।
ਏ ਚੱਕ ਚੱਕ ਚੱਕ, ਆ ਸਵਾਦ ਪਾਣੀ ਵਾਲਾ ਲੱਖਾ ਤੇ ਸੁਨੀਲ ਦਮਦਾਰ ਸਾਹਿਬ, ਟੱਕਰ ਬੱਬਰ ਸ਼ੇਰਾਂ ਦੀ, ਬੱਲੇ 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 ਬੱਲੇ। ਅੱਜ ਸੰਗਤ ਕਲਾਂ ਦਾ ਸੁਪਰ ਫਾਈਨਲ, ਜੇ ਵਧੀਆ ਲੱਗੇ ਤੇ ਤਾੜੀ ਮਾਰ ਕੇ।
ਰਿਪੋਰਟਾਂ ਓਕੇ ਆ, ਸੰਗਤ ਦੇ ਮੇਲੇ ਦੀਆਂ ਰਿਪੋਰਟਾਂ ਓਕੇ ਆ। ਅਸੀਂ ਰੈਫਰੀਆਂ ਵੱਲੋਂ, ਬੁਲਾਰਿਆਂ ਵੱਲੋਂ, ਵਜ਼ੀਰਾਂ ਵੱਲੋਂ ਕਮੇਟੀ ਦਾ ਧੰਨਵਾਦ ਕਰਦੇ ਆ ਬਾਈ। 8 ਵਜੇ ਪਹਿਲੀ ਫਾਈਨਲ ਦੀ ਪੈ ਗਈ ਸੀ, 8 ਵਜੇ ਫਾਈਨਲ ਦੀ ਪਹਿਲੀ। ਓਏ
ਲੈਣ ਦੇ ਲਈ ਪੁੱਜੀ ਹੈ, ਬੱਲੇ ਬੱਲੇ ਹੋਈ ਜਾਂਦੀ ਹੈ। ਆ ਗੁਰਪ੍ਰੀਤ ਮੋਰੇ ਸਾਹਿਬ ਦੀ ਧਰਤੀ, ਆਹ ਕਬੱਡੀ ਪਾ ਰਿਹਾ ਮੁੰਡਾ।
ਆਓ ਸਾਹਮਣੇ ਕਹਿੰਦੇ ਗੁਰਪ੍ਰੀਤ ਦੀ ਕਬੱਡੀ ਪੈ ਰਹੀ ਹੈ, ਸਾਰੇ ਕਹਿੰਦੇ ਤਿਆਰ ਨੇ।
ਸੋਨਾ ਗੁਰਥਰੀ, ਵਕੀਲਾ ਗੁਰਥਰੀ, 1100 ਰੁਪਈਆ ਗੁਰਪ੍ਰੀਤ ਦੀਆਂ ਦੋ ਕਬੱਡੀਆਂ ਤੇ। ਪਰ ਦੂਜੀ ਬਾਕੀ ਆ।
ਆਹ ਦੂਜੀ ਬਾਕੀ ਆ ਫੂਲੇ ਦੇ ਜੱਫੇ ਦੇ ਉੱਪਰ। ਤਾਰ ਆਸਟ੍ਰੇਲੀਆ 500 ਦੇਣਗੇ। ਬਹੁਤ ਬੜਾ ਧੰਨਵਾਦ ਹੈ। ਗਗਨ ਕਹਿੰਦਾ ਵਿਚਾਲੇ ਆਓ ਵਿਚਾਲੇ, ਆਓ ਨੱਕ ਦੀ ਸੇਧ ਨੂੰ, ਉਹ ਗਗਨ ਤੁਰ ਪਿਆ ਮੇਰੇ ਮਿੱਤਰੋ। ਇਹ ਕਹਿੰਦੇ ਅੱਜ ਦਾ ਨਹੀਂ, ਇਹ ਪਹਿਲੀ ਆਉਂਦਾ ਮੇਰੇ ਮਿੱਤਰੋ, ਇਹ ਪੁਰਾਣਾ ਹੈ ਕਿ ਨਵਿਆਂ ਦਾ ਚਾਅ ਮਸਾਂ 9 ਦਿਨ ਦਾ ਅੜਿਆ ਪੁਰਾਣੇ ਪਰ।
ਪੁਰਾਣੇ, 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 ਪੁਰਾਣੇ ਹੁੰਦੇ। ਮੈਚ ਸਮਾਪਤ। ਬੋਲੇ ਸੋ ਨਿਹਾਲ। ਇਸ ਮੈਚ ਦੇ ਵਿੱਚੋਂ ਸ਼ੂਸ਼ਕ ਦੇ ਜਿਹੜੇ 11 ਤੇ 15.5 ਪੁਆਇੰਟ ਜੋਗੇ ਵਾਲੇ ਦੇ ਆ। ਸ਼ੂਸ਼ਕ ਦੇ ਲੈ ਬਈ, ਦੋ ਕਬੱਡੀਆਂ ਤੇ ਲੱਗਿਆ ਸੀ, ਇੱਕ ਪੈ ਗਈ ਤੇ ਇੱਕੋ ਦੇ ਲਈ 1100 ਰੁਪਈਆ। ਸੋਨਾ ਦੇ ਵੱਲੋਂ, ਵਕੀਲੇ ਦੇ ਵੱਲੋਂ ਤੇ ਪ੍ਰਗਟ ਦੇ ਵੱਲੋਂ। ਬਾਊਂਸਰ ਭਰਾ ਗਗਨ ਜੋਗੇਵਾਲ ਤੇ ਵਿੱਕੀ ਜਾਗਪੁਰ, ਇਹਨਾਂ ਦੀਆਂ 6-6 ਕਬੱਡੀਆਂ। ਜੁਆਇੰਟ ਬੈਸਟ ਰੇਡਰ ਲੱਖਾ ਤੇ ਕੀਪਾ, ਦੋ ਟੱਚ ਤੇ ਇੱਕ ਜੱਫਾ, ਲੱਖਾ ਮਾੜੀ ਤੇ ਕੀਪਾ ਜੋਗੇ ਵਾਲੀਆ ਬੈਸਟ ਜਾਫੀ। ਅੱਜ ਦੇ ਜਿਹੜੇ ਬੈਸਟ ਜਾਫੀ ਨੇ, ਉਹ ਕੀਪਾ ਜੋਗੇ ਵਾਲੀਆ ਤੇ ਲੱਖਾ ਮਾੜੀ ਵਾਲਾ, ਦੋ ਟੱਚ ਤੇ ਇੱਕ ਜੱਫਾ, ਜੁਆਇੰਟ। 6-6 ਕਬੱਡੀਆਂ ਪਾ ਕੇ 6-6 ਨੰਬਰ ਨੇ ਜਾਗਪੁਰੀਆ ਵਿੱਕੀ ਤੇ ਜੋਗੇ ਵਾਲੀਆ ਗਗਨ ਅੱਜ ਦੇ ਬੈਸਟ ਰੇਡਰ। ਮੁਬਾਰਕਾਂ ਸਾਰਿਆਂ ਨੂੰ। ਜੋਗੇ ਵਾਲਾ ਫਸਟ, ਸ਼ੂਸ਼ਕ ਸੈਕੰਡ। ਸੋ ਕਿਸੇ ਵੀ ਤਰ੍ਹਾਂ ਦੀ ਗਲਤੀ ਫਲਤੀ ਹੋ ਗਈ ਤੇ ਆਪਣੇ ਛੋਟੇ ਭਰਾ ਨੂੰ ਬੋਲਦੇ ਤੋਂ ਮਾਫੀ ਮੰਗਣਾ ਚਾਹਾਂਗਾ। ਸੋ ਗਲਤੀ ਮਾਫ।